ਹਾਂਜੀ ਮਹਾਰਾਜ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਹੋ? ਮੈਨੂੰ ਲੱਗਦਾ ਸਾਰੇ ਠੀਕ ਠਾਕ ਹੀ ਹੋਵੋਗੇ ਜੀ। ਤੇ ਅੱਜ ਜੀ ਪੰਦਰਾਂ ਅੱਸੂ ਜੀ, ਦੇਸੀ ਮਹੀਨਾ ਜੀ, ਤੇ ਤੀਹ ਹੈਗਾ ਸਤੰਬਰ ਜੀ, ਅੰਗਰੇਜ਼ੀ ਮਹੀਨਾ ਜੀ। ਤੇ ਹੁਣ ਤੁਹਾਨੂੰ ਸੁਣਾਉਣਾ ਹੈ ਮਾਸਟਰ ਸਲੀਮ ਜੀ ਦਾ ਗੀਤ ਚਰਖੇ ਦੀ ਕੂਕ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਂਵਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਂਵਦਾ। ਮੇਰੇ ਦਿਲ ਤਾਈਂ ਉੱਠਦੀ ਐ ਸ਼ੂਕ, ਮਾਹੀਆ ਮੈਨੂੰ ਯਾਦ ਆਂਵਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ। ਮਾਹੀ ਆਵੇਗਾ ਤੇ ਖੁਸ਼ੀਆਂ ਮਨਾਵਾਂਗੀ, ਮਨਾਵਾਂਗੀ। ਮਾਹੀ ਆਵੇਗਾ ਤੇ ਖੁਸ਼ੀਆਂ ਮਨਾਵਾਂਗੀ, ਮਨਾਵਾਂਗੀ। ਉਹਦੇ ਰਾਹ ਵਿੱਚ ਤਲੀਆਂ ਵਿਛਾਵਾਂਗੀ, ਵਿਛਾਵਾਂਗੀ। ਦੁੱਖ ਡਾਢੇ ਨੇ ਤੇ ਜਿੰਦੜੀ ਮਲੂਕ, ਦੁੱਖ ਦੁੱਖ ਡਾਢੇ ਨੇ ਤੇ ਜਿੰਦੜੀ ਮਲੂਕ, ਮਾਹੀਆ ਮੈਨੂੰ ਯਾਦ ਆਂਵਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਂਵਦਾ। ਮੇਰੇ ਦਿਲ ਤਾਈਂ ਉੱਠਦੀ ਐ ਸ਼ੂਕ, ਮਾਹੀਆ ਮੈਨੂੰ ਯਾਦ ਆਂਵਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।